ਇੱਕ ਮੁਕੱਦਮਾ 110 ਨੰਬਰ ਮਿਤੀ 29/12/23 ਨੂੰ ਦਰਜ ਰਜਿਸਟਰ ਹੋਇਆ ਸੀ, ਜਿਸ ਵਿੱਚ 4 4.5 ਸਾਲ ਦੀ ਬੱਚੀ ਨਾਲ ਰੇਪ ਹੋਇਆ ਸੀ, ਜਿਸ ਦਾ ਦੋਸ਼ੀ ਸੋਨੂੰ ਪੁੱਤਰ ਸਰਵਨ ਸੀ, ਜੋ ਮੌਕੇ ਤੋਂ ਭੱਜ ਗਿਆ ਸੀ, ਜਿਸ ਦੇ ਸਬੰਧ ਵਿੱਚ ਸਾਡੇ SHO ਸਾਹਿਬ ਸਮੇਤ ਪੁਲਿਸ ਪਾਰਟੀ ਗਏ ਹੋਏ ਨੇ ਦੋਸ਼ੀ ਦੀ ਤਲਾਸ਼ ਦੇ ਵਿੱਚ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਸੀਂ ਅਪਡੇਟ ਕਰ ਦੇਵਾਂਗੇ।
ਅੱਛਾ ਸਰ, ਕਦੋਂ ਦਾ ਮਾਮਲਾ ਹੈ?
ਇਹ ਸਰ ਹੈਗਾ 29/12/23 ਦਾ ਜੀ।
ਅੱਛਾ ਜੀ।
ਹਾਂਜੀ।
ਇਹਦੇ 'ਚ ਕਿਹਾ ਜਾ ਰਿਹਾ ਨੇਪਾਲ ਬਾਰਡਰ ਤੋਂ ਉਹਨੂੰ ਅਰੈਸਟ ਕਰ ਲਿਆ ਗਿਆ ਹੈ।
ਹਲੇ ਨਹੀਂ ਕੋਈ ਹਲੇ ਗੱਲਬਾਤ ਪਤਾ ਲੱਗਿਆ। ਜਦੋਂ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ।
ਕਹਿਣ ਦਾ ਮਤਲਬ ਅਰੈਸਟ ਨਹੀਂ ਹੋਇਆ?
ਨਹੀਂ, ਹਲੇ ਅਰੈਸਟ ਨਹੀਂ ਹੋਈ। ਸਾਡੇ SHO ਸਾਹਿਬ ਸਮੇਤ ਪੁਲਿਸ ਪਾਰਟੀ ਦੇ ਵਿੱਚ ਤਲਾਸ਼ ਦੇ ਵਿੱਚ ਗਏ।
ਉਹਨਾਂ ਨੇ ਇਹ ਵੀ ਕਿਹਾ ਜੀ ਗੁੱਡ ਨਿਊਜ਼ ਜਿਹੜੀ ਹੈ ਜਲਦੀ ਦਿੱਤੀ ਜਾਊਗੀ। ਕੀ ਲੱਗਦਾ ਫੜ ਲਿਆ ਗਿਆ?
ਹਾਂ, ਨਹੀਂ, ਹਲੇ ਕੋਈ ਗੱਲਬਾਤ ਨਹੀਂ, ਪਰ ਜਲਦੀ ਦਿੱਤੀ ਜਾਊਗੀ। ਜਲਦੀ ਤੋਂ ਜਲਦੀ ਜਿਹੜੀ ਗੁੱਡ ਨਿਊਜ਼ ਸਾਨੂੰ ਨਹੀਂ, ਹਲੇ ਕੋਈ ਸਾਡੇ ਕੋਲ ਇੱਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ।
ਹਾਲੇ ਨਹੀਂ ਫੜਿਆ ਗਿਆ? ਜਿਹੜੀਆਂ ਅਖਬਾਰਾਂ 'ਚ, ਚੈਨਲਾਂ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ?
ਉਹ ਹਲੇ ਫਿਲਹਾਲ ਤਾਂ ਫੇਕ ਲੱਗਦੇ ਨੇ। ਜਦੋਂ ਵੀ ਮਤਲਬ ਪਤਾ ਲੱਗ ਗਿਆ ਤਾਂ ਤੁਹਾਨੂੰ ਅਪਡੇਟ ਕੀਤਾ ਜਾਊਗਾ ਜੀ।